ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਲੈ ਕੇ ਆਏ ਜੀ ਆਪਾਂ ਟਿਸਟਾ ਬ੍ਰਾਂਡ ਦੇ ਸੂਟ ਹੋਣਗੇ ਤੇ ਪਿਓਰ ਸਟਨ ਚਨੌਨ ਦੇ ਵਿੱਚ ਸੂਟ ਹੋਣਗੇ ਜੀ। ਬਹੁਤ ਸੋਹਣੇ ਚਨੌਨ ਦੇ ਦੁਪੱਟਿਆਂ ਦੇ ਨਾਲ ਤੇ ਪਿਓਰ ਕਰੇਪ ਦੀ ਬਾਟਮ ਰਹੂਗੀ ਨਾਲ ਤੇ ਬੜੀ ਪਿਆਰੀ ਕਲੈਕਸ਼ਨ ਹੈ। ਪ੍ਰਿੰਟ ਸੂਟ ਰਹਿਣਗੇ ਪਿਓਰ ਸਟਨ ਚਨੌਨ ਦੇ ਵਿੱਚ ਟਿਸਟਾ ਬ੍ਰਾਂਡ ਦੇ ਤੇ ਪ੍ਰਾਈਸ ਹੈਗਾ ਅੱਜ ਦੇ ਸਾਰੇ ਸੂਟਾਂ ਦਾ 3800, 3800 ਪ੍ਰਾਈਸ ਦੇ ਨਾਲ ਸੂਟ ਰਹਿਣਗੇ। ਬੜੇ ਪਿਆਰੇ ਸਰਦਾਰੀ ਸੂਟ ਹੈ ਤੇ ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ, ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਹੜੇ ਕੋਰੀਅਰ ਚਾਰਜਿਸ ਹੈ, ਉਹ ਵੀ ਅਲੱਗ ਤੋਂ ਹੋਣਗੇ, ਵਿੱਚ ਇਨਕਲੂਡ ਨਹੀਂ ਹੈਗੇ। ਉਹ ਤੁਸੀਂ ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛਣੇ ਹੁੰਦੇ ਆ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। Rajpura ਹੈ ਜੀ ਸ਼ਾਪ, ਗੁਰਦੁਆਰਾ ਸਿੰਘ ਸਭਾ ਜੀ ਦੇ ਬਿਲਕੁਲ ਨਾਲ ਵਾਲੀ ਸ਼ਾਪ ਹੈ। ਜਦ ਮਰਜ਼ੀ ਤੁਸੀਂ ਆ ਕੇ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਜਿਵੇਂ ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਦੇਖੋ, ਬਹੁਤ ਪਿਆਰੇ ਪ੍ਰਿੰਟ ਦੇ ਵਿੱਚ ਸੂਟ ਰਹਿਣਾ, ਬਲੈਕ ਬੇਸ ਹੈ ਸੂਟ ਦਾ ਤੇ ਪ੍ਰਿੰਟ ਤੁਸੀਂ ਦੇਖ ਹੀ ਸਕਦੇ ਹੋ, ਵੱਡੀ ਅੰਬੀ ਦੇ ਵਿੱਚ ਪ੍ਰਿੰਟ ਹੈ। ਬੜਾ ਸੋਹਣਾ ਯੈਲੋ ਦੇ ਨਾਲ ਕੰਬੀਨੇਸ਼ਨ ਹੈ, ਮਸਟਰਡ ਯੈਲੋ ਦੇ ਨਾਲ। ਬਿਲਕੁਲ ਪਿਓਰ ਸਟਨ ਚਨੌਨ ਹੈ ਜੀ ਇਹ, ਬਿਲਕੁਲ ਪਿਓਰ ਟਿਸਟਾ ਬ੍ਰਾਂਡ ਦਾ ਸੂਟ ਹੈ, ਕਿਉਂਕਿ ਟਿਸਟਾ ਬ੍ਰਾਂਡ ਦੇ ਤਾਂ ਤੁਸੀਂ ਵੀ ਦੇਖਿਆ ਹੋਣਾ, ਮੈਨੂੰ ਸਭ ਤੋਂ ਵਧੀਆ ਲੱਗਦਾ ਵੀ ਵੀਡੀਓ ਪਾਉਣੀ ਵੀ ਤੇ ਸਭ ਤੋਂ ਜ਼ਿਆਦਾ ਹਿੱਟ ਸੇਲ ਮੇਰੀ ਟਿਸਟਾ ਦੇ ਸੂਟਾਂ ਦੀ ਹੁੰਦੀ ਹੈ ਤੇ ਇਹਨਾਂ ਦੀ ਜਿਹੜੀ ਪ੍ਰਿੰਟਿੰਗ ਹੈ ਸਭ ਤੋਂ ਹਟ ਕੇ ਹੁੰਦੀ ਹੈ। ਬਹੁਤ ਸੋਹਣੇ ਕਲਰ ਕੰਬੀਨੇਸ਼ਨ, ਬਹੁਤ ਪਿਆਰਾ। ਇਹ ਪਿਓਰ ਸਟਨ ਚਨੌਨ ਦੇ ਵਿੱਚ ਟਿਸਟਾ ਬ੍ਰਾਂਡ ਦੀ ਇਹ ਸ਼ਰਟ ਆ ਗਈ, ਨਾਲ ਬਲੈਕ ਕਲਰ ਦੇ ਵਿੱਚ ਹੀ ਕਰੇਪ ਦੀ ਬਾਟਮ ਰਹੂਗੀ, ਪਿਓਰ ਕਰੇਪ ਦੀ, ਤੇ ਚਨੌਨ ਦਾ ਹੀ ਦੁਪੱਟਾ, ਪੂਰੇ 2.5 ਮੀਟਰ ਦਾ ਦੁਪੱਟਾ ਰਹੂਗਾ। ਇਹ ਲੁੱਕ ਦੇ ਵਿੱਚ ਦੇਖੋ, ਬਹੁਤ ਪਿਆਰਾ ਸਰਦਾਰੀ ਸੂਟ ਇਹ ਲੁੱਕ ਦੇ ਵਿੱਚ ਆ ਜਾਣਾ, ਬਿਲਕੁਲ ਪਿਓਰ ਸਟਨ ਚਨੌਨ ਦੇ ਵਿੱਚ ਹੈ। ਇਹ ਲੁੱਕ ਆ ਜਾਣੀ, ਦੇਖੋ, ਬਹੁਤ ਪਿਆਰਾ ਸੂਟ ਹੈ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ ਟਿਸਟਾ ਬ੍ਰਾਂਡ ਦਾ, ਇਹ ਲੁੱਕ ਦੇ ਵਿੱਚ।
ਇਹ ਲੁੱਕ ਦੇ ਵਿੱਚ ਆ ਜੀ। 3800 ਪ੍ਰਾਈਸ ਹੈ, 3800 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ, ਸੇਮ ਇਸੇ ਪ੍ਰਿੰਟ ਦੇ ਵਿੱਚ ਹੈ। ਜਿਹੜਾ ਬੇਸ ਹੈ ਸੂਟ ਦਾ, ਉਹ ਬਲੈਕ ਹੀ ਰਹਿਣਾ, ਬਸ ਜਿਹੜਾ ਜਿੱਥੇ ਯੈਲੋ ਕਲਰ ਹੈ, ਉਸ ਜਗ੍ਹਾ ਤੇ ਗਾਜਰੀ ਜਿਹਾ ਰੰਗ ਹੈ, ਬੜਾ ਸੋਹਣਾ, ਥੋੜੀ ਪਿੰਕ ਜੀ ਟੋਨ ਤੇ, ਜਿਹੜਾ ਪਿਆਜੀ ਜੀ ਟੋਨ ਤੇ ਪਿੰਕ ਹੁੰਦਾ, ਉਹ ਵਾਲਾ ਕਲਰ ਹੈ ਜੀ। ਇਹ ਲੁੱਕ ਦੇ ਵਿੱਚ ਆ। ਇੱਧਰਲੀ ਸਾਈਡ ਕਰਾਂ ਤਾਂ ਠੀਕ ਹੈ। ਸੇਮ ਜਿਹੜਾ ਪਹਿਲਾਂ ਤੁਹਾਨੂੰ ਯੈਲੋ ਦਿਖਾਇਆ, ਉਹਦੇ ਨਾਲ ਦਾ ਹੀ ਹੈ ਜੀ, ਬਸ ਕਲਰ ਦਾ ਫਰਕ ਹੈ। ਬੇਸ ਜਿਹੜਾ ਬਲੈਕ ਹੀ ਹੈ। ਇਹ ਦੇਖੋ, ਬਹੁਤ ਪਿਆਰਾ ਪ੍ਰਿੰਟ, ਬਿਲਕੁਲ ਪਿਓਰ ਸਟਨ ਚਨੌਨ ਦੇ ਵਿੱਚ ਟਿਸਟਾ ਬ੍ਰਾਂਡ ਦਾ ਸੂਟ ਹੈ। ਕਰੇਪ ਦੀ ਬਾਟਮ ਰਹੂਗੀ ਨਾਲ, ਚਨੌਨ ਦਾ ਹੀ ਦੁਪੱਟਾ ਰਹਿਣਾ ਨਾਲ। ਦੁਪੱਟੇ ਦੀ ਚੌੜਾਈ ਤੁਸੀਂ ਦੇਖ ਸਕਦੇ ਹੋ। ਬੜਾ ਪਿਆਰਾ ਸਰਦਾਰੀ ਸੂਟ, ਬਹੁਤ ਸੋਹਣੀ ਲੁੱਕ ਦੇ ਵਿੱਚ। ਟਿਸਟਾ ਬ੍ਰਾਂਡ ਦੇ ਫੈਬਰਿਕ ਜਿਹੜਾ ਹੁੰਦਾ, ਬਹੁਤ ਫਾਈਨ ਫੈਬਰਿਕ ਹੁੰਦਾ ਜੀ, ਬਹੁਤ ਵਧੀਆ। ਇਹ ਲੁੱਕ ਦੇ ਵਿੱਚ ਆ ਜਾਣਾ ਸੂਟ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। 3800 ਪ੍ਰਾਈਸ ਹੈ, 3800 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਨੈਕਸਟ ਆ ਗਿਆ ਇਹਦੇ ਵਿੱਚ ਸੇਮ ਦੇ ਵਿੱਚ ਹੀ ਬਲੂ ਕਲਰ, ਬੜਾ ਸੋਹਣਾ ਸਕਾਈ ਬਲੂ ਕਲਰ ਹੈ। ਸੇਮ ਦੇ ਵਿੱਚ ਬੇਸ ਜਿਹੜਾ ਸੂਟ ਦਾ ਬਲੈਕ ਹੀ ਹੈ। ਸਰਦੀਆਂ ਦੇ ਵਿੱਚ ਵੈਸੇ ਵੀ ਬਲੈਕ ਸੂਟ ਬੜੇ ਸੋਹਣੇ ਲੱਗਦੇ ਆ ਵੀਅਰ ਕੀਤੇ ਹੋਏ ਬਲੈਕ ਕੋਟੀ ਦੇ ਨਾਲ। ਇਹ ਦੇਖੋ, ਇਹ ਲੁੱਕ ਆ, ਬਹੁਤ ਪਿਆਰੀ ਪ੍ਰਿੰਟਿੰਗ ਹੈ, ਬਿਲਕੁਲ ਪਿਓਰ ਸਟਨ ਚਨੌਨ ਹੈ ਜੀ ਫੈਬਰਿਕ ਜਿਹੜਾ ਆਪਣਾ। ਟਿਸਟਾ ਬ੍ਰਾਂਡ ਦਾ ਸੂਟ, ਬਹੁਤ ਹੀ ਲਾਈਟ weight, lining ਲੱਗ ਕੇ ਸੂਟ ਬਣੂਗਾ ਪਰ ਫੀਲ ਨਹੀਂ ਹੋਣੀ ਲਾਈਨਿੰਗ ਲੱਗੀ ਹੋਈ। ਨਾਲ ਪਲੇਨ ਬਾਟਮ ਰਹੂਗੀ ਕਰੇਪ ਦੀ ਉਹ ਤੇ ਚਨੌਨ ਦਾ ਦੁਪੱਟਾ, ਪੂਰੇ 2.5 ਮੀਟਰ ਦਾ ਬੜਾ ਸੋਹਣਾ ਦੁਪੱਟਾ, ਪੂਰੇ ਸਰਦਾਰੀ ਸੂਟ। ਇਹ ਲੁੱਕ ਦੇ ਵਿੱਚ ਆ ਜਾਣਾ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। ਇਹ ਤਿੰਨ ਕਲਰ ਦਿਖਾਤੇ ਮੈਂ, ਬੇਸ ਬਲੈਕ ਹੀ ਸੀਗਾ, ਯੈਲੋ, ਪਿੰਕ ਜਿਹਾ ਕਲਰ ਸੀਗਾ ਤੇ ਇੱਕ ਬਲੂ ਕਲਰ। ਤਿੰਨ ਸੂਟ ਦਿਖਾਏ ਆ, ਪ੍ਰਾਈਸ ਹੈਗਾ 3800, 3800। ਨੈਕਸਟ ਆ ਗਿਆ ਸੂਟ, ਬਲੈਕ ਬੇਸ ਦੇ ਵਿੱਚ ਹੀ ਹੈ ਜੀ ਇਹ ਵਾਲਾ ਸੂਟ ਵੀ, ਬੜਾ ਪਿਆਰਾ ਅੰਬੀ ਵਾਲਾ ਪ੍ਰਿੰਟ ਹੈ। ਇਹ ਅਲੱਗ ਹੈ ਜੀ ਉਹਦੇ ਨਾਲੋਂ, ਜਿਹੜੇ ਪਹਿਲਾਂ ਤੁਹਾਨੂੰ ਦਿਖਾਏ ਆ ਸੂਟ, ਉਹਨਾਂ ਨਾਲੋਂ ਅਲੱਗ ਹੈ ਕਲਰ।
ਬੜੀ ਪਿਆਰੀ ਲੁੱਕ ਹੈ ਇਹ ਵਾਲੇ ਸੂਟ ਦੀ ਵੀ। ਤੇ ਸ਼ਰਟ ਦੀ ਪ੍ਰਿੰਟਿੰਗ ਤੁਸੀਂ ਦੇਖ ਸਕਦੇ ਹੋ, ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ, ਬਿਲਕੁਲ ਪਿਓਰ ਸਟਨ ਚਨੌਨ ਦੇ ਵਿੱਚ। ਬੜਾ ਪਿਆਰਾ ਕਲਰ ਕੰਬੀਨੇਸ਼ਨ ਹੈ ਤੇ ਨਾਲ ਕਰੇਪ ਦੀ ਬਾਟਮ ਤੇ ਚਨੌਨ ਦਾ ਹੀ ਦੁਪੱਟਾ ਰਹਿਣਾ ਪੂਰੇ 2.5 ਮੀਟਰ ਦਾ। ਇਹ ਲੁੱਕ ਆ ਜਾਣੀ ਦੁਪੱਟੇ ਦੀ। ਦੇਖੋ ਕਿੰਨਾ ਪਿਆਰਾ ਸੂਟ ਹੈ, ਬਹੁਤ ਸੋਹਣਾ ਕਲਰ ਹੈ, ਬਹੁਤ ਪਿਆਰਾ ਡਿਜ਼ਾਈਨ ਇਹ ਲੁੱਕ ਦੇ ਵਿੱਚ ਆ ਗਿਆ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। 3800 ਪ੍ਰਾਈਸ ਹੈ, 3800 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ, ਦੇਖੋ ਕਿੰਨਾ ਪਿਆਰਾ ਸੂਟ ਹੈ, ਪਿਓਰ ਸਟਨ ਚਨੌਨ ਦੇ ਵਿੱਚ ਸ਼ਰਟ, ਬਹੁਤ ਸੋਹਣਾ ਪ੍ਰਿੰਟ ਹੈ। ਜਿਨ੍ਹਾਂ ਨੂੰ ਜ਼ਿਆਦਾ ਬ੍ਰਾਈਟ ਰੰਗ ਨਹੀਂ ਪਸੰਦ, ਇਹ ਵੀ ਕਲਰ ਬੜਾ ਪਿਆਰਾ ਹੈ ਤੇ ਫੈਬਰਿਕ ਬਹੁਤ ਜ਼ਿਆਦਾ ਸੌਫਟ ਦੇ ਵਿੱਚ ਹੈ। ਬੜਾ ਸੋਹਣਾ ਕਲਰ ਹੈ, ਕਰੇਪ ਦੀ ਬਾਟਮ ਤੇ ਚਨੌਨ ਦਾ ਦੁਪੱਟਾ ਰਹਿਣਾ। ਇਹ ਦੁਪੱਟਾ ਕਿੰਨਾ ਪਿਆਰਾ ਸੂਟ, ਇਹ ਲੁੱਕ ਦੇ ਵਿੱਚ ਆ ਜਾਣਾ। ਬਹੁਤ ਸੋਹਣੇ ਇਹਦੀ ਦੁਪੱਟੇ ਦੀ ਪ੍ਰਿੰਟਿੰਗ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਸਰਦਾਰੀ ਲੁੱਕ ਆ ਰਹੀ ਹੈ ਜੀ। ਬਹੁਤ ਪਿਆਰਾ ਸੂਟ ਹੈ, ਇਹ ਲੁੱਕ ਦੇ ਵਿੱਚ ਆ ਜਾਣਾ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ, 3800 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਅੰਬੀ ਵਾਲਾ ਪ੍ਰਿੰਟ, ਸਦਾਬਹਾਰ ਟਿਸਟਾ ਬ੍ਰਾਂਡ ਦੇ ਸੂਟ ਹੈ ਜੀ ਅੱਜ ਦੇ ਆਪਣੇ ਪਿਓਰ ਸਟਨ ਚਨੌਨ ਦੇ ਵਿੱਚ। ਇਹ ਲੁੱਕ ਦੇ ਵਿੱਚ ਆ ਜਾਣਾ, ਜਿਨ੍ਹਾਂ ਨੂੰ ਜ਼ਿਆਦਾ ਡਾਰਕ ਕਲਰ ਨਹੀਂ ਪਸੰਦ, ਬਹੁਤ ਪਿਆਰਾ ਕਲਰ ਕੰਬੀਨੇਸ਼ਨ ਹੈ। ਇਹ ਲੁੱਕ ਦੇ ਵਿੱਚ ਪ੍ਰਿੰਟ ਜ਼ਿਆਦਾ ਵੱਡਾ ਵੀ ਨਹੀਂ ਹੈਗਾ, ਬਹੁਤ ਸੋਹਣਾ ਮੀਡੀਅਮ ਜਿਹਾ ਪ੍ਰਿੰਟ ਹੈ। ਇਹ ਲੁੱਕ ਆ ਗਈ। ਸੋਹਣੇ ਸਰਦਾਰੀ ਸੂਟ, ਪਲੇਨ ਬਾਟਮ ਰਹੂਗੀ ਨਾਲ ਤੇ ਚਨੌਨ ਦਾ ਦੁਪੱਟਾ ਰਹਿਣਾ। ਇਹਦਾ ਵੀ ਦੁਪੱਟਾ ਤੁਸੀਂ ਦੇਖ ਸਕਦੇ ਹੋ, ਸਭ ਤੋਂ ਡਿਫਰੈਂਟ ਦੁਪੱਟਾ, ਬਸ ਸਾਈਡਾਂ ਤੇ ਹੀ ਬਾਰਡਰ ਹੈ, ਪ੍ਰਿੰਟ ਹੈ ਸਾਈਡਾਂ ਤੇ, ਸੈਂਟਰ ਪਲੇਨ ਹੈ। ਬਹੁਤ ਸੋਹਣੀ ਲੁੱਕ ਹੈ ਦੁਪੱਟੇ ਦੀ। ਇਹ ਲੁੱਕ ਆ, ਕਿੰਨਾ ਪਿਆਰਾ ਸੂਟ। 3800 ਪ੍ਰਾਈਸ ਹੈ, 3800 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ, ਬਹੁਤ ਸੋਹਣਾ ਕਰੀਮ ਬੇਸ ਹੈ ਸੂਟ ਦਾ, ਸਕਿਨ ਕਰੀਮ ਜਿਹਾ ਕਲਰ ਹੈ ਬੇਸ ਜਿਹੜਾ ਸ਼ਰਟ ਦਾ, ਤੇ ਯੈਲੋ ਬੜਾ ਸੋਹਣਾ ਲਾਈਟ ਜਿਹਾ ਯੈਲੋ ਕਲਰ ਹੈ ਪ੍ਰਿੰਟ ਦੇ ਵਿੱਚ, ਬਹੁਤ ਲਾਈਟ ਯੈਲੋ।
ਇਹ ਲੁੱਕ ਦੇ ਵਿੱਚ ਆ ਜਾਣਾ। ਟਿਸਟਾ ਬ੍ਰਾਂਡ ਦੇ ਸੂਟ ਹੈ ਜੀ ਅੱਜ ਦੇ ਆਪਣੇ, ਪਿਓਰ ਸਟਨ ਚਨੌਨ ਦੇ ਵਿੱਚ। ਪ੍ਰਿੰਟਿੰਗ ਦੇਖੋ ਇਹ ਵਾਲੇ ਸੂਟ ਦੀ ਕਿੰਨੀ ਪਿਆਰੀ ਹੈ। ਬਹੁਤ ਪਿਆਰੀ ਸ਼ਰਟ ਹੈ, ਬਹੁਤ ਸੋਹਣਾ ਪ੍ਰਿੰਟ। ਇਹ ਲੁੱਕ ਦੇ ਵਿੱਚ ਆ ਜਾਣਾ। ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ। ਕਰੇਪ ਦੀ ਬਾਟਮ ਤੇ ਨਾਲ ਚਨੌਨ ਦਾ ਦੁਪੱਟਾ ਪੂਰੇ 2.5 ਮੀਟਰ ਦੇ ਵਿੱਚ। ਲੁੱਕ ਦੇਖੋ, ਦੁਪੱਟਾ ਕਿੰਨਾ ਪਿਆਰਾ ਹੈ, ਬਹੁਤ ਸੋਹਣਾ। ਕੋਈ ਲੇਸ ਦੇ ਨਾਲ ਵੀ ਤੁਸੀਂ ਫਿਨਿਸ਼ਿੰਗ ਕਰ ਸਕਦੇ ਹੋ। ਬੜਾ ਪਿਆਰਾ ਫੰਕਸ਼ਨਲ ਸੂਟ ਬਣ ਜਾਂਦਾ। ਇਹ ਲੁੱਕ ਦੇ ਵਿੱਚ ਆ ਜਾਣਾ, ਦੇਖੋ ਕਿੰਨਾ ਪਿਆਰਾ ਸੂਟ। 3800 ਪ੍ਰਾਈਸ ਹੈ, 3800 ਪ੍ਰਾਈਸ ਦੇ ਨਾਲ। ਇਹ ਸੇਮ ਪ੍ਰਿੰਟ ਦੇ ਵਿੱਚ ਇੱਕ ਕਲਰ ਹੋਰ ਹੈ। ਬੇਸ ਹੈ ਜਿਹੜਾ ਉਹ ਕਰੀਮ ਹੀ ਰਹਿਣਾ, ਸਕਿਨ ਕਰੀਮ, ਤੇ ਬਸ ਜਿੱਥੇ ਯੈਲੋ ਕਲਰ ਦਾ ਫਲਾਵਰ ਸੀਗਾ ਉੱਥੇ ਫਰੋਜ਼ੀ ਰੰਗ ਹੈ, ਬਾਕੀ ਸਾਰਾ ਕਲਰ ਸੇਮ ਹੈ। ਹਲਕਾ ਜਿਹਾ ਕਲਰ ਫਰਕ ਹੈ ਜੀ ਉਹਦਾ ਪ੍ਰਿੰਟਿੰਗ ਦਾ। ਇਹ ਲੁੱਕ ਆ ਜਾਣੀ, ਦੇਖੋ ਕਿੰਨਾ ਪਿਆਰਾ ਸੂਟ ਹੈ। ਯੈਲੋ ਸੀਗਾ ਜਿਹੜਾ ਉਹ ਵੀ ਲਾਈਟ ਜਿਹਾ ਯੈਲੋ ਹੈ ਤੇ ਫਰੋਜ਼ੀ ਕਲਰ ਆ ਗਿਆ। ਬਹੁਤ ਪਿਆਰੀ ਪ੍ਰਿੰਟਿੰਗ। ਇਹ ਆ ਗਈ ਸ਼ਰਟ ਕਰੇਪ ਦੀ ਬਾਟਮ ਨਾਲ ਤੇ ਨਾਲ ਹੈਗਾ ਚਨੌਨ ਦਾ ਹੀ ਦੁਪੱਟਾ ਪੂਰੇ 2.5 ਮੀਟਰ। ਇਹ ਲੁੱਕ ਦੇ ਵਿੱਚ ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈ, ਬਹੁਤ ਪਿਆਰਾ ਦੁਪੱਟਾ। ਇਹ ਲੁੱਕ ਦੇ ਵਿੱਚ ਕਿੰਨਾ ਸੋਹਣਾ ਸੂਟ। 3800 ਪ੍ਰਾਈਸ, 3800 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਸੋਹਣਾ, ਇਹ ਵੀ ਕਰੀਮ ਬੇਸ ਹੈ ਜੀ ਸੂਟ ਦਾ, ਪ੍ਰੋਪਰ ਕਰੀਮ ਬੇਸ ਹੈ। ਜਿਹੜਾ ਪਹਿਲਾਂ ਦਿਖਾਏ ਸੀ ਥੋੜਾ ਜਿਹਾ ਸਕਿਨ ਟੋਨ ਤੇ ਕਰੀਮ ਸੀਗਾ ਜਿਹੜਾ ਬੇਸ ਹੈ ਸੂਟ ਦਾ, ਇਹ ਪ੍ਰੋਪਰ ਕਰੀਮ ਰੰਗ ਹੈ। ਪ੍ਰਿੰਟ ਬਹੁਤ ਸੋਹਣਾ ਹੈ। ਟਿਸਟਾ ਬ੍ਰਾਂਡ ਦੇ ਵੈਸੇ ਵੀ ਸਾਰੇ ਪ੍ਰਿੰਟ ਤੇ ਫੈਬਰਿਕ ਬਹੁਤ ਟੌਪ ਕਲਾਸ ਹੁੰਦਾ। ਇਹ ਲੁੱਕ ਆ ਜਾਣੀ। ਇਹ ਸ਼ਰਟ ਦੀ ਆ ਗਈ ਪ੍ਰਿੰਟਿੰਗ, ਬਿਲਕੁਲ ਪਿਓਰ ਸਟਨ ਚਨੌਨ ਦੇ ਵਿੱਚ ਹੈ ਜੀ ਸ਼ਰਟ। ਇਹ ਦੇਖੋ ਪ੍ਰਿੰਟ ਕਿੰਨਾ ਪਿਆਰਾ ਹੈ, ਬਹੁਤ ਸੋਹਣਾ ਸਰਦਾਰੀ ਪ੍ਰਿੰਟ ਹੈ ਸੂਟ ਦਾ। ਨਾਲ ਕਰੇਪ ਦੀ ਬਾਟਮ ਪਲੇਨ। ਤੇ ਚਨੌਨ ਦਾ ਦੁਪੱਟਾ ਰਹਿਣਾ। ਇਹ ਵੀ ਦੁਪੱਟਾ ਬੜਾ ਸੋਹਣਾ, ਕੋਈ ਜ਼ਿਆਦਾ ਪ੍ਰਿੰਟ ਅਜੀਬ ਜਿਹਾ ਨਹੀਂ ਹੈਗਾ, ਬਹੁਤ ਪਿਆਰਾ ਦੁਪੱਟਾ। ਪੂਰੇ 2.5-2.5 ਮੀਟਰ ਦੇ ਪਿਓਰ ਚਨੌਨ ਦੇ ਹੀ ਦੁਪੱਟੇ ਰਹਿਣਗੇ। ਪਿਓਰ ਸਟਨ ਚਨੌਨ ਦੇ ਵਿੱਚ ਸ਼ਰਟ ਹੈ ਤੇ ਕਰੇਪ ਦੀ ਬਾਟਮ ਰਹੂਗੀ ਨਾਲ। ਇਹ ਲੁੱਕ ਦੇ ਵਿੱਚ ਆ ਜਾਣਾ। ਪ੍ਰਿੰਟ ਦੇਖੋ ਕਿੰਨਾ ਸੋਹਣਾ ਇਹ ਵਾਲੇ ਸੂਟ। 3800 ਪ੍ਰਾਈਸ ਹੈ ਜੀ, 3800 ਪ੍ਰਾਈਸ ਦੇ ਨਾਲ ਤੁਹਾਨੂੰ ਪਿਓਰ ਸਟਨ ਚਨੌਨ ਦੇ ਸੂਟ ਦਿਖਾਏ ਆਪਾਂ ਟਿਸਟਾ ਬ੍ਰਾਂਡ ਦੇ, 3800 ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.